ਕਹਿੰਦਾ ਮੈਂ ਤੈਨੂੰ ਤੇ ਤੇਰੇ ਪਰਿਵਾਰ ਨੂੰ, ਕਹਿੰਦਾ, ਜਲਦੀ ਜਾਨ ਤੋਂ ਮਾਰ ਦੇਣਾ। ਜਦੋਂ ਇਹੋ ਜਿਹੀ ਥ੍ਰੈਟ ਕੀਤੀ, ਇਸ ਤੋਂ ਪਹਿਲੇ ਮੈਂ ਰਿਐਕਟ ਕਰਦਾ, ਉਹਨੇ 1 ਮਿੰਟ 'ਚ ਆਪਣੀ ਗੱਲ ਕਰਕੇ ਗੱਲ ਨੂੰ ਡਿਸਕਨੈਕਟ ਕਰ ਦਿੱਤਾ। ਮੈਨੂੰ ਫਸਟ ਟਾਈਮ ਇਹ ਥ੍ਰੈਟ ਕਾਲ ਆਈ ਹੈ ਔਰ ਮੇਰੀ ਕੋਈ ਇਹੋ ਜਿਹੀ ਦੁਸ਼ਮਣੀ ਵੀ ਕਿਸੇ ਨਾਲ ਨਹੀਂ ਹੈਗੀ। ਮੈਂ ਤੇ ਬੜਾ ਅਮਨ ਸ਼ਾਂਤੀ ਪਸੰਦ ਹੈਗਾ ਵਾਂ। ਮੈਨੂੰ ਇਸ ਤਰ੍ਹਾਂ ਦੀ ਥ੍ਰੈਟ ਕਾਲ ਆਣੀ, ਮੈਂ ਸਮਝਦਾ ਕਿ ਠੀਕ ਹੈ, ਇੱਕ ਪੋਲੀਟੀਕਲ ਬੈਕਗ੍ਰਾਉਂਡ ਹੋਣ ਕਰਕੇ ਸ਼ਾਇਦ ਹੋ ਸਕਦਾ ਹੈ ਕਿ ਕੋਈ ਪੁਰਾਣਾ ਕੋਈ ਦੁਸ਼ਮਣ ਹੋਵੇ।
ਸਵਰਗੀ ਸਾਬਕਾ ਮੰਤਰੀ ਸਤਪਾਲ ਗੁਸਾਈ ਦੇ ਪੋਤੇ ਅਮਿਤ ਗੁਸਾਈ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਪੂਰੇ ਪਰਿਵਾਰ ਨੂੰ ਪਾਕਿਸਤਾਨ ਤੋਂ ਫੋਨ ਆਇਆ, ਪਾਕਿਸਤਾਨ ਦੇ ਨੰਬਰ ਤੋਂ ਫੋਨ ਆਇਆ। ਉਹ ਨੰਬਰ ਪਾਕਿਸਤਾਨ ਦਾ ਹੈ ਔਰ ਮੇਰੇ ਨਾਲ ਅਮਿਤ ਗੁਸਾਈ ਨੇ। ਇਹ ਜਿਹੜਾ ਨੰਬਰ ਹੈ, ਪਹਿਲੇ ਮੈਂ ਨੰਬਰ ਦੀਆਂ ਤਸਵੀਰਾਂ ਦਿਖਾਦਾ। ਗੁਸਾਈ ਸਾਹਿਬ, ਇਹ ਤਸਵੀਰਾਂ ਦਿਖਾਓਗੇ ਕਿ ਇਹ ਨੰਬਰ ਕਿਹੜਾ ਹੈਗਾ? ਇਹ ਨੰਬਰ ਜਿਹੜਾ ਤੁਸੀਂ ਮੋਬਾਈਲ ਤੇ ਦੇਖ ਰਹੇ ਹੋ, WhatsApp ਕਾਲ ਆਈ ਹੈ 92325। ਇਹ ਦੋ ਵਾਰੀ ਪਹਿਲੇ ਮਿਸ ਕਾਲਾਂ ਆਈਆਂ ਹੋਈਆਂ ਦੋ ਵਾਰੀ, ਫਿਰ ਤੁਸੀਂ ਫੋਨ ਚੱਕਿਆ?
ਹਾਂਜੀ, ਇਹ ਜਿਹੜਾ ਕਾਲ ਆਈ ਹੈ ਮੈਨੂੰ, ਇਹ WhatsApp ਕਾਲ ਹੈਗੀ ਹੈ। ਇਹ 28 ਮਾਰਚ ਨੂੰ ਸਵੇਰੇ 10:49 ਤੇ ਆਈ ਹੈ। ਉਸ ਸਮੇਂ ਮੈਂ ਘਰ ਹੀ ਸੀਗਾ ਤੇ ਪਹਿਲੇ 16 ਸਕਿੰਟ ਦੀ ਆਈ, ਮੇਰਾ ਨਾਮ ਉਹਨੇ ਕਨਫਰਮ ਕੀਤਾ। ਉਸ ਤੋਂ ਬਾਅਦ ਫਿਰ 1 ਮਿੰਟ ਮੇਰੀ ਗੱਲ ਹੋਈ। ਉਸਨੇ ਗੱਲ ਕਰਕੇ ਕਹਿੰਦਾ, ਅਮਿਤ ਗੁਸਾਈ ਬੋਲਦੇ ਆ, ਤੁਸੀਂ ਗੁਸਾਈ ਸਾਹਿਬ ਦੇ ਪੋਤੇ ਬੋਲ ਰਹੇ ਹੋ? ਤੇ ਕਹਿੰਦਾ ਮੈਂ CID ਤੋਂ ਸੁਖਦੇਵ ਸਿੰਘ, ਪਤਾ ਨੀ ਕੋਈ ਅੱਧਾ ਮੁਲਾਜ਼ਮ ਬੋਲ ਰਿਹਾ ਵਾਂ। ਤੇ ਮੈਂ ਅੱਗੇ ਪੁੱਛਿਆ, ਕਹਿੰਦਾ ਜੀ ਤੁਹਾਡਾ ਪਰਿਵਾਰ ਦੇ ਮੈਂਬਰ ਕਿੱਥੇ ਹੈ? ਜਦੋਂ ਮੈਨੂੰ ਸ਼ੱਕ ਪਿਆ ਕੀ ਗੱਲ ਹੈ, ਫਿਰ ਮੈਂ ਕਿਹਾ ਯਾਰ ਤੂੰ ਬੰਦਾ ਮੁਲਾਜ਼ਮ ਤਾਂ ਲੱਗਦਾ ਨਹੀਂ। ਕਹਿੰਦਾ ਫਿਰ ਮੇਰੀ ਗੱਲ ਸੁਣੋ ਪੰਜਾਬੀ ਵਿੱਚ, ਕਹਿੰਦਾ ਮੈਂ ਤੈਨੂੰ ਤੇ ਤੇਰੇ ਪਰਿਵਾਰ ਨੂੰ, ਕਹਿੰਦਾ, ਜਲਦੀ ਜਾਨ ਤੋਂ ਮਾਰ ਦੇਣਾ। ਜਦੋਂ ਇਹੋ ਜਿਹੀ ਥ੍ਰੈਟ ਕੀਤੀ, ਇਸ ਤੋਂ ਪਹਿਲੇ ਮੈਂ ਰਿਐਕਟ ਕਰਦਾ, ਉਹਨੇ 1 ਮਿੰਟ 'ਚ ਆਪਣੀ ਗੱਲ ਕਰਕੇ ਗੱਲ ਨੂੰ ਡਿਸਕਨੈਕਟ ਕਰ ਦਿੱਤਾ। ਉਸ ਤੋਂ ਬਾਅਦ ਮੈਂ ਤੁਰੰਤ ਇਮੀਡੀਏਟਲੀ ਵਿਦਆਊਟ ਐਨੀ ਡਿਲੇ ਮੈਂ ਐਪਲੀਕੇਸ਼ਨ ਟਾਈਪ ਕਰਵਾ ਕੇ ਆਪਣੇ ਮਾਨਯੋਗ ਕਮਿਸ਼ਨਰ, ਪੁਲਿਸ ਕਮਿਸ਼ਨਰ Ludhiana ਜੀ ਦੇ ਕੋਲ ਚਲੇ ਗਿਆ। ਉਸ ਸਮੇਂ ਉਹ ਕਮਿਸ਼ਨਰ ਸਾਹਿਬ ਅਵੇਲੇਬਲ ਨਹੀਂ ਸੀਗੇ ਤੇ ਜਿਹੜੇ ਜੁਆਇੰਟ CP mister Teja ਜੀ ਸੀਗੇ, ਉਹ ਉੱਥੇ ਅਵੇਲੇਬਲ ਸੀਗੇ। ਉਹਨਾਂ ਨੂੰ ਮਿਲਿਆ, ਉਹਨਾਂ ਨੇ ਉਸੇ ਟਾਈਮ ਜਿਹੜੀ ਮੇਰੀ ਐਪਲੀਕੇਸ਼ਨ ਸੀਗੀ ਉਹ ਬਾਈ ਨੇਮ ਮਾਰਕ ਕਰ ਦਿੱਤੀ ਮੇਰੇ।
ਤੁਸੀਂ ਐਪਲੀਕੇਸ਼ਨ ਦਿਖਾਓਗੇ ਕਿ WhatsApp ਦੇ ਉੱਤੇ ਐਪਲੀਕੇਸ਼ਨ ਜਿਹੜੀ ਦਿੱਤੀ ਹੈ Ludhiana ਪੁਲਿਸ ਕਮਿਸ਼ਨਰ ਨੂੰ?
ਜਿਹੜੀ ਐਪਲੀਕੇਸ਼ਨ ਜੀ, ਉਹ ਐਪਲੀਕੇਸ਼ਨ ਉਹਨਾਂ ਨੇ ਬਾਈ ਨੇਮ ਮਾਰਕ ਕਰ ਦਿੱਤੀ ਸੀਗੀ। ਆਪਣਾ ACP central ਸਾਨੂੰ ਲੱਗਦਾ ਵਾ, ਉਹਨਾਂ ਨੂੰ ਮਾਰਕ ਕਰ ਦਿੱਤੀ ਸੀਗੀ। ਤੇ ਮਾਰਕ ਕਰਨ ਤੋਂ ਬਾਅਦ ਉਹਨਾਂ ਨੇ ਆਪਣਾ ਇਹ ਹੈਗੀ ਜੀ ਐਪਲੀਕੇਸ਼ਨ ਜਿਹੜੀ ਮੈਂ ਪੁਲਿਸ ਕਮਿਸ਼ਨਰ ਨੂੰ ਦਿੱਤੀ ਸੀਗੀ।
ਸੋ ਇਹ ਐਪਲੀਕੇਸ਼ਨ ਦਿੱਤੀ ਗਈ ਹੈ ਪੁਲਿਸ ਕਮਿਸ਼ਨਰ ਨੂੰ ਔਰ ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਮਾਨਯੋਗ ਪੁਲਿਸ ਕਮਿਸ਼ਨਰ, ਔਰ ਇਹਦੇ ਵਿੱਚ ਲਿਖਿਆ ਕਿ ਬੇਨਤੀ ਹੈ ਕਿ ਮੈਂ ਅਮਿਤ ਗੁਸਾਈ ਪੁੱਤਰ ਸ਼੍ਰੀ ਸੁਦਰਸ਼ਨ ਗੁਸਾਈ, ਔਰ ਇਹਦੇ ਵਿੱਚ ਇਹ ਲਿਖਿਆ ਕਿ ਮੇਰੇ ਇਹ ਪੂਰਾ ਜਿਹੜੀ ਲੈਟਰ ਦਿੱਤੀ, ਉਸ ਤੋਂ ਬਾਅਦ ਕੋਈ ਸਿਕਿਉਰਿਟੀ ਪੁਲਿਸ ਨੇ ਦਿੱਤੀ?
ਨਹੀਂ, ਕੁਛ ਨਹੀਂ ਜੀ। ਸਿਕਿਉਰਿਟੀ ਦੀ ਤਾਂ ਮੈਂ ਮੰਗ ਵੀ ਨਹੀਂ ਕੀਤੀ ਜੀ। ਮੇਰੀ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਇਹੀ ਮੰਗ ਰੱਖੀ ਹੈ ਪੁਲਿਸ ਨੂੰ ਦੇ ਕੋਲ ਕਿ ਤੁਸੀਂ FIR lodge ਕਰੋ ਅਤੇ ਜੋ ਇਹਦਾ ਮੁਜਰਿਮ ਹੈਗਾ, ਕਲਪ੍ਰਿਟ ਹੈਗਾ, ਉਸ ਨੂੰ ਗ੍ਰਿਫਤਾਰ ਕਰੋ। ਲੇਕਿਨ ਪੁਲਿਸ ਨੇ ਜਦ ਮੇਰੀ 28 ਮਾਰਚ ਨੂੰ ਕੰਪਲੇਂਟ ਲੈਣ ਤੋਂ ਬਾਅਦ 10 ਅਪ੍ਰੈਲ ਨੂੰ ਮੈਨੂੰ ਸਿਰਫ ਇੱਕ ਮਾਤਰ DDR lodge ਕਰਕੇ ਮੈਨੂੰ ਦੇ ਦਿੱਤੀ ਸੈਕਸ਼ਨ 506 ਦੇ ਵਿੱਚ। ਤੇ ਉਸ ਤੋਂ ਬਾਅਦ ਹਜੇ ਤੱਕ ਪੁਲਿਸ ਵੱਲੋਂ ਨਾ ਤਾਂ ਇਹ ਬੰਦਾ ਫੜਿਆ ਗਿਆ ਤੇ ਨਾ ਅਗਲੀ ਕੋਈ ਕਾਰਵਾਈ ਕੀਤੀ ਗਈ, ਨਾ ਮੇਰੇ ਨਾਲ ਕਿਸੇ ਤਰ੍ਹਾਂ ਦਾ ਉਹਨਾਂ ਵੱਲੋਂ ਕੋਈ ਸੰਪਰਕ ਕੀਤਾ ਗਿਆ।
ਤੁਹਾਡੀ ਕੋਈ ਦੁਸ਼ਮਣੀ ਜਾਂ ਕੁਛ ਏਦਾਂ ਕੋਈ ਹੈ ਕਿ ਕਿਉਂ ਕਾਲ ਆਈ, ਕੀ ਸਮਝਦੇ ਕੀ ਹੋਇਆ ਪੂਰੀ?
ਦੇਖੋ, ਸਾਡੇ ਬਾਊ ਜੀ ਗੁਸਾਈ ਸਾਹਿਬ ਦਸੰਬਰ 2020 ਚ ਚਲੇ ਗਏ ਸੀਗੇ। ਉਦੋਂ ਤੱਕ ਤੇ ਉਹਨਾਂ ਨੂੰ ਚਲੋ ਜਦ ਤੱਕ ਉਹ ਸੀਗੇ, ਉਹ ਸਮੇਂ ਸਮੇਂ ਸਿਰ ਉਹਨਾਂ ਨੂੰ ਆਂਦੀ ਰਹਿੰਦੀ ਸੀਗੀ, ਲੇਕਿਨ ਪਰਿਵਾਰ ਨੂੰ ਮੈਨੂੰ ਫਸਟ ਟਾਈਮ ਇਹ ਥ੍ਰੈਟ ਕਾਲ ਆਈ ਹੈ। ਔਰ ਮੇਰੀ ਕੋਈ ਇਹੋ ਜਿਹੀ ਦੁਸ਼ਮਣੀ ਵੀ ਕਿਸੇ ਨਾਲ ਨਹੀਂ ਹੈਗੀ, ਮੈਂ ਤੇ ਬੜਾ ਅਮਨ ਸ਼ਾਂਤੀ ਪਸੰਦ ਹੈਗਾ ਵਾਂ, ਲੇਕਿਨ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਸ ਰਾਜਨੀਤਿਕ ਦੇ ਵਿੱਚ ਠੀਕ ਹੈ ਜਦੋਂ, ਕਿਉਂਕਿ ਪੰਜਾਬ ਬੀਜੇਪੀ ਨੇ ਮੈਨੂੰ ਦੂਜੀ ਵਾਰ ਪ੍ਰਵਕਤਾ ਪੰਜਾਬ ਦਾ ਬਣਾਇਆ ਹੋਇਆ। ਇਸ ਤੋਂ ਪਹਿਲੇ ਮੈਂ ਪੰਜਾਬ ਯੁਵਾ ਮੋਰਚੇ ਵਿੱਚ ਵਾਈਸ ਪ੍ਰਧਾਨ ਵੀ ਰਿਹਾ, ਜਨਰਲ ਸਕੱਤਰ ਵੀ ਰਿਹਾ, ਕਿਉਂਕਿ ਸਾਡਾ ਬੜਾ ਇੱਕ ਲੰਬਾ ਸਿਆਸੀ ਪਰਿਵਾਰ ਰਿਹਾ। ਸਾਡੇ ਬਾਊ ਜੀ 3 ਵਾਰ ਐਮਐਲਏ ਰਹੇ ਹੈ, 2 ਵਾਰ ਡਿਪਟੀ ਸਪੀਕਰ ਰਹੇ ਹੈ, ਸਿਹਤ ਮੰਤਰੀ ਵੀ ਰਹੇ ਹੈ, ਔਰ ਮੈਂ ਤੀਜੀ ਪੀੜ੍ਹੀ ਹੈਗਾ ਵਾਂ ਖੁਦ ਜਿਹੜਾ ਬੀਜੇਪੀ ਦੇ ਨਾਲ ਜੁੜਿਆ ਹੋਇਆ, ਸੰਘ ਪਰਿਵਾਰ ਦੇ ਨਾਲ ਜੁੜਿਆ ਹੋਇਆ। ਔਰ ਮੈਨੂੰ ਇਸ ਤਰ੍ਹਾਂ ਦੀ ਥ੍ਰੈਟ ਕਾਲ ਆਣੀ, ਮੈਂ ਸਮਝਦਾ ਕਿ ਠੀਕ ਹੈ, ਇੱਕ ਪੋਲੀਟੀਕਲ ਬੈਕਗ੍ਰਾਉਂਡ ਹੋਣ ਕਰਕੇ ਸ਼ਾਇਦ ਹੋ ਸਕਦਾ ਹੈ ਕਿ ਕੋਈ ਪੁਰਾਣਾ ਕੋਈ ਦੁਸ਼ਮਣ ਹੋਵੇ। ਇਹ ਤਾਂ ਹੁਣ ਜਿਹੜੀ ਤਫਤੀਸ਼ ਹੈਗੀ ਹੈ।
ਅੱਛਾ, ਲੱਗਦਾ ਕੀ ਹੈ ਕਿ ਜਿਹੜਾ ਇਹ ਨੰਬਰ ਹੈ ਪਾਕਿਸਤਾਨ ਦਾ, ਉਹ ਪਾਕਿਸਤਾਨ ਵਿੱਚ ਬੈਠਾ ਸੀ? ਉਹਨੇ ਕਿਹਾ ਕੁਝ ਕਿੱਥੇ ਬੈਠਾ ਸੀ?
ਕਿਉਂਕਿ ਦੇਖੋ ਜੀ, ਜਿਹੜੀ ਇਹ ਕਾਲ ਹੈਗੀ ਹੈ, ਉਹ ਜਿਹੜੀ ਹੈਗੀ ਉਹਦੇ ਮੇਰੇ WhatsApp ਤੇ ਵਿੱਚ ਆਈ ਸੀ, ਕਾਲਿੰਗ ਫਰੋਮ ਪਾਕਿਸਤਾਨ। ਤੇ ਇਹ ਹੁਣ ਬਾਕੀ ਤਾਂ ਜਿਹੜੀ ਹੈਗੀ ਇਨਕੁਆਰੀ, ਇਹ ਤਾਂ ਪੁਲਿਸ ਨੇ ਕਰਨੀ ਸੀਗੀ। ਮੈਨੂੰ ਤਾਂ ਹੈਰਾਨੀ ਹੁੰਦੀ ਹੈ ਕਿ ਕੱਲ ਜਦੋਂ ਮੈਂ ਇਸ ਸੰਬੰਧ ਵਿੱਚ ਕਚਹਿਰੀ ਦੇ ਵਿੱਚ ਗਿਆ, ਉੱਥੇ ਮੈਨੂੰ ਕੁਝ ਮੁਲਾਜ਼ਮ ਮਿਲੇ, ਉਹ ਕਹਿੰਦੇ ਜੀ ਇਹ ਆਪਣਾ ਸਾਡਾ ਡਿਪਾਰਟਮੈਂਟ ਦੇ ਵਿੱਚ ਅੱਜ ਕੱਲ੍ਹ ਇਹੋ ਜਿਹੇ ਮਾਮਲੇ ਬੜੇ ਆਉਂਦੇ ਹੈਗੇ ਆ, ਲੋਕਾਂ ਨੂੰ ਬਹੁਤ ਥ੍ਰੈਟ ਕਾਲ ਆਉਂਦੀ ਹੈ, ਕੋਈ ਫਰੋਤੀ ਮੰਗਦਾ ਹੈ, ਕੋਈ ਕਿਸੇ ਦੀ ਕਿਡਨੈਪਿੰਗ ਦੀ ਗੱਲ ਕਰਦਾ ਹੈ, ਕੋਈ ਕਿਸੇ ਨੂੰ ਜਾਨੋਂ ਮਾਰਨ ਦੀ ਗੱਲ ਕਰਦਾ ਹੈ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਉਹ ਇਸ ਦਾ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਹੈ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਜੇ ਇਹਨਾਂ ਨੇ ਤਾਂ ਆਮ ਬੰਦੇ ਦੀ ਕੀ ਸੁਰੱਖਿਆ ਨੂੰ ਨਿਸ਼ਚਿਤ ਕਰਨਾ, ਜੇ ਅਗਰ ਇੱਕ ਪ੍ਰੋਮੀਨੈਂਟ ਬੰਦਿਆਂ ਦੇ ਵੀ ਅਗਰ ਇਹ ਨਹੀਂ ਕਰ ਸਕਦੇ, ਤਾਂ ਮੈਂ ਸਮਝਦਾ ਇਹ ਕੁਝ ਵੀ ਨਹੀਂ ਕਰ ਸਕਦੇ। ਇੱਥੇ ਤਾਂ ਰੱਬ ਰਾਖਾ ਹੀ ਹੈ। ਇਹ ਸਰਕਾਰ ਬਿਲਕੁਲ ਫੇਲ ਹੈ। ਭਗਵੰਤ ਮਾਨ ਜੀ, ਤੁਸੀਂ ਤਾਂ ਨਾ ਅਸਤੀਫਾ ਦੇ ਕੇ ਪੰਜਾਬ ਦਾ ਖਹਿੜਾ ਛੱਡ ਦਿਓ। ਪੰਜਾਬ ਦੇ ਲੋਕ ਬਹੁਤ ਦੁਖੀ ਹੈਗੇ ਆ। ਵੈਸੇ ਤਾਂ ਤੁਹਾਨੂੰ 1 ਜੂਨ ਨੂੰ ਪੰਜਾਬ ਦੇ ਲੋਕਾਂ ਨੇ ਦੱਸ ਹੀ ਦੇਣਾ ਵੈ, ਲੇਕਿਨ ਜੇ ਇਹੋ ਜਿਹੇ ਮਾਹੌਲ ਦੇ ਵਿੱਚ ਲੋਕ ਬਹੁਤ ਪਰੇਸ਼ਾਨ ਨੇ, ਮੈਂ ਤਾਂ ਸਮਝਦਾ ਕਿ ਚਲੋ ਠੀਕ ਹੈ, ਮੈਨੂੰ ਤਾਂ ਕੋਈ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਤਾਂ ਇਸ ਵਾਤਾਵਰਨ ਦੇ ਵਿੱਚ ਰਿਹਾ ਹੋਇਆ। ਸਾਡੇ ਬਾਊ ਜੀ ਨਹੀਂ ਪਰਵਾਹ ਕਰਦੇ ਸੀਗੇ, ਉਗਰਵਾਦ ਦੇ ਦੌਰ ਦੇ ਵਿੱਚ ਵੀ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰਕੇ ਰੱਖੀ ਹੈ। ਤੇ ਜੇ ਮੈਨੂੰ ਅੱਜ ਵੀ ਕੋਈ ਜੇ ਅਗਰ ਇਹੋ ਜਿਹੇ ਕੋਈ ਮਾੜੇ ਅਨਸਰ ਮੇਰੇ ਮਗਰ ਵੀ ਪੈ ਗਏ ਹੈ, ਤਾਂ ਮੈਨੂੰ ਇਸ ਗੱਲ ਦੀ ਪਰਵਾਹ ਨਹੀਂ। ਸਾਡੇ ਬਜ਼ੁਰਗਾਂ ਦਾ, ਪਰਮਾਤਮਾ ਦਾ, ਲੋਕਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.